ਸਮਰਾਲਾ ਪੁਲਿਸ ਨੇ ਨਸ਼ੇ ਦੇ ਖਿਲਾਫ ਬੰਦੀ ਮੁਹਿੰਮ ਨੂੰ ਲੈ ਕੇ ਅੱਜ ਵੱਖ-ਵੱਖ ਥਾਵਾਂ ਤੇ ਕੀਤੀ ਨਾਕਾਬੰਦੀ, ਜਿਸ ਦੇ ਦੌਰਾਨ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਵੀ ਕੀਤਾ, ਜਿਸ ਨੂੰ ਵੱਡੀ ਸਫਲਤਾ ਵੀ ਹਾਸਿਲ ਹੋਈ। ਇਸ ਮੌਕੇ ਤੇ ਥਾਣਾ ਸਮਰਾਲਾ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ। ਇਸ ਤੋਂ ਸੰਬੋਧਿਤ ਕਰਦੇ ਹੋਏ ਥਾਣਾ ਮੁਖੀ ਦਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਕਤ ਮੁਲਜ਼ਮਾਂ ਦੀ ਪਹਿਚਾਣ ਗੁਰਪ੍ਰੀਤ ਸਿੰਘ ਉਰਫ ਸੇਰਾ ਵਾਲੀ ਵਾਸੀ ਹੇੜੀਆਂ, ਜੁਝਾਰ ਸਿੰਘ ਵਾਸੀ ਪਿੰਡ ਘੁੰਗਵਾਲੀ ਸਿੱਖਾਂ ਅਤੇ ਜਤਿੰਦਰ ਸਿੰਘ ਵਾਸੀ ਪਿੰਡ ਬਰਮਾ ਵੱਲੋਂ ਕੀਤੀ ਗਈ ਹੈ। ਇਹਨਾਂ ਸਾਰਿਆਂ ਕੋਲ 10-10 ਗ੍ਰਾਮ ਸਮੈਕ ਵੀ ਬਰਾਮਦ ਕੀਤਾ ਗਿਆ।
ਸਰ, ਪ੍ਰੈਸ ਕਾਨਫਰੰਸ ਕਰ ਰਹੇ, ਕੀ ਮੈਟਰ ਹੈ ਜੀ?
ਇਹ ਰਾਜੀ ਅਸੀਂ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਮੈਡਮ ਅਨੀਤ ਕੁੰਡਲ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਆ, ਬੜੀ ਜ਼ਬਰਦਸਤ ਮੁਹਿੰਮ ਜਿਹੜੀ ਚਲਾਈ ਆ, ਇਹਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ। ਤਿੰਨਾਂ ਦੇ ਜਿਹੜੇ ਅੱਡ ਅੱਡ ਪਰਚੇ, FIR number 151, ਇਹ ਗੁਰਪ੍ਰੀਤ ਸਿੰਘ ਹੈ ਹੇੜੀਆਂ ਦਾ, ਉਹਦੇ ਖਿਲਾਫ ਦਿੱਤਾ, 10 ਗ੍ਰਾਮ ਇਹ ਤੋਂ ਸਮੈਕ ਜਿਹੜੀ ਬਰਾਮਦ ਕੀਤੀ ਹੈ। ਸੈਕੰਡ ਪਰਚਾ 152 ਨੰਬਰ ਹੈ, ਇਹ ਜੁਝਾਰ ਸਿੰਘ ਹੈ ਕੰਗਰਾਲੀ ਤੋਂ, ਜਿਹੜੇ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਉਹਨਾਂ ਦੇ ਅਸੀਂ ਕੇਸ ਰਜਿਸਟਰਡ ਕੀਤੇ ਆ, ਜਿਹੜੀ ਨਸ਼ੇ ਦੀ ਸਪਲਾਈ ਜਿਹੜੀ ਚੇਨ ਹੈ ਉਹਨੂੰ ਤੋੜਨ ਦੇ ਲਈ। ਤੇ ਤੀਜਾ ਮੁਕੱਦਮਾ 153 ਨੰਬਰ ਹੈ, ਜਤਿੰਦਰਪਾਲ ਸਿੰਘ ਹੈ, ਇਹ ਬਰਮਾ ਪਿੰਡ ਦਾ ਹੈ। ਤੇ ਤਿੰਨਾਂ ਨੂੰ ਹੀ ਅਰੈਸਟ ਕਰਕੇ ਸਾਡੇ ਕੋਲ ਰਿਮਾਂਡ ਦੇ ਦੌਰਾਨ ਹੈ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਨੇ?
ਇਹਨਾਂ ਤੇ ਪਹਿਲਾਂ ਹੈ, ਦੋ ਬੰਦਿਆਂ ਦੇ ਪਹਿਲਾਂ ਆਲਰੇਡੀ ਪਰਚੇ ਦਰਜ ਨੇ।
ਸਰ, ਇਹ ਵੇਚਣ ਦੇ ਕੰਮ ਕਰਦੇ ਸੀ ਕਿ ਇਲਾਕਾ ਕਿਹੜਾ ਜੀ, ਸਮਰਾਲਾ ਹੀ?
ਇਹ ਸਮਰਾਲਾ ਦੇ ਲਾਗੇ ਜਾਗੇ ਦੇ ਪਿੰਡਾਂ 'ਚ ਵੇਚਣ ਦਾ ਕੰਮ ਕਰਦੇ ਸੀ।